ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਵੱਲੋਂ ਜੋ ਕੱਲ ਪੰਜਾਬ ਸਰਕਾਰ ਦਾ ਤਕਰੀਬਨ 204 ਕਰੋੜ ਦਾ ਜਿਹੜਾ ਬਜਟ ਆ, ਉਹ ਪੇਸ਼ ਕੀਤਾ ਗਿਆ। ਸੋ ਉਸ ਬਜਟ ਦੇ ਵਿੱਚ ਮੈਂ ਸਮਝਦਾ ਕਿ ਸੂਬੇ ਦੀਆਂ ਔਰਤਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ ਬਹੁਤ ਵੱਡਾ ਜਿਹੜਾ ਧੋਖਾ ਕੀਤਾ ਗਿਆ, ਖਾਸ ਤੌਰ ਤੇ ਸਾਡੇ ਬਜ਼ੁਰਗਾਂ ਦੇ ਨਾਲ ਵੀ, ਕਿਉਂਕਿ ਵਾਅਦੇ ਕੀਤੇ ਗਏ ਸੀਗੇ ਜਿਹੜੇ ਚੋਣਾਂ ਤੋਂ ਪਹਿਲਾਂ, ਖਾਸ ਤੌਰ ਤੇ ਔਰਤਾਂ ਨੂੰ 1000 ਰੁਪਇਆ ਦੇਣ ਦੀ ਗੱਲ ਕੀਤੀ ਗਈ ਸੀ। ਕਿਉਂਕਿ 2 ਸਾਲ ਦਾ ਸਮਾਂ ਲੰਘ ਗਿਆ, ਤੀਜਾ ਬਜਟ ਪੇਸ਼ ਹੋਇਆ ਤੇ ਤਿੰਨ ਹੀ ਮੰਨ ਲਓ ਵੀ ਆਹ ਵੀ ਸਾਲ ਲੰਘ ਜਾਣਾ ਜਦੋਂ ਹਜੇ ਤੱਕ ਉਹ ਬਜਟ ਦੇ ਵਿੱਚ ਉਹਦੀ ਪ੍ਰੋਵੀਜ਼ਨ ਨਹੀਂ ਰੱਖੀ ਗਈ 1000 ਰੁਪਇਆ ਦੇਣ ਦੀ। ਸੋ 50% ਔਰਤਾਂ ਦੀਆਂ ਜਿਹੜੀਆਂ ਵੋਟਾਂ ਨੇ, ਸੋ ਬੜਾ ਸਾਥ ਦਿੱਤਾ ਉਹਨਾਂ ਨੇ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ, ਲੇਕਿਨ ਉਹਨਾਂ ਨੂੰ ਵੀ ਇਸ ਬਜਟ 'ਚ ਨਿਰਾਸ਼ ਹੋਣਾ ਪਿਆ। ਉਹਦੇ ਨਾਲ ਹੀ ਪੈਨਸ਼ਨ ਆ ਜਿਹੜੀ, ਉਸ ਨੂੰ 1500 ਤੋਂ ਵਧਾ ਕੇ 2500 ਦੀ ਗੱਲ ਕੀਤੀ ਗਈ ਸੀਗੀ ਦੇਣ ਦੀ ਬਜ਼ੁਰਗਾਂ ਨੂੰ, ਤੇ ਉਹ ਵੀ ਜਿਹੜੀ ਪੈਨਸ਼ਨ ਹੈਗੀ ਆ ਉਹ ਨਹੀਂ ਵਧਾਈ ਗਈ। ਸੋ ਉਹ ਵੀ ਇਸ ਗੱਲ ਤੇ ਕਾਫੀ ਨਾਰਾਜ਼ ਨੇ ਸਰਕਾਰ ਦੇ ਨਾਲ। ਅਤੇ ਜਿਹੜੀ ਓਲਡ ਪੈਨਸ਼ਨ ਸਕੀਮ ਆ, ਉਹ ਵੀ ਜਿਹੜੀ ਲਾਗੂ ਨਹੀਂ ਕੀਤੀ ਗਈ, ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ। ਤੇ ਉਹਦੇ ਨਾਲ ਹੀ ਕਿਸਾਨੀ ਦੀ ਗੱਲ ਕਰੀਏ, ਸਾਡਾ ਜਿਹੜਾ ਖੇਤੀ ਪ੍ਰਧਾਨ ਸੂਬਾ ਪੰਜਾਬ, ਸੋ ਕਿਸਾਨੀ ਦਾ ਜਿਹੜਾ ਬਜਟ ਹੈਗਾ ਇਸ ਸਾਲ ਦਾ ਪਿਛਲੇ ਸਾਲ ਨਾਲੋਂ ਜਿਹੜਾ 104 ਕਰੋੜ ਰੁਪਇਆ ਜਿਹੜਾ ਬਜਟ ਘੱਟ ਰੱਖਿਆ ਗਿਆ। 13,888 ਕਰੋੜ ਸੀ ਪਿਛਲੇ ਸਾਲ, ਇਸ ਵਾਰ 13,784 ਕਰੋੜ ਆ। ਦੇਖੋ, ਮੌਸਮ ਦੀ ਖਰਾਬੀ ਕਰਕੇ, ਕੁਦਰਤੀ ਆਫਤਾਂ ਕਰਕੇ, ਹੜ੍ਹ ਆਉਣ ਕਰਕੇ, ਗੜੇਮਾਰੀ ਕਰਕੇ ਜਿਹੜਾ ਫਸਲਾਂ ਦਾ ਨੁਕਸਾਨ ਹੋ ਜਾਂਦਾ, ਉਹਦੀ ਜਾਂ ਅਸੀਂ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਉਹਨੂੰ ਰੋਕਣ ਦੇ ਲਈ ਸਾਨੂੰ ਜਿਹੜੀ ਕਿਸਾਨਾਂ ਨੂੰ ਸਬਸਿਡੀ ਦੇਣ ਦੀ ਲੋੜ ਆ ਇੰਪਲੀਮੈਂਟਸ ਦੇ ਉੱਪਰ। ਸੋ ਇਹ ਸਾਰਿਆਂ ਦੇ ਲਈ ਜਿਹੜਾ ਇਹ ਬਜਟ ਜਿਹੜਾ ਵਧਾਉਣਾ ਬਣਦਾ ਸੀ ਜੇ ਕਿਸਾਨੀ ਨੂੰ ਅਸੀਂ ਲਾਹੇਵੰਦ ਧੰਦਾ ਬਣਾਉਣਾ। ਉਹਦੇ ਨਾਲ ਹੀ ਡਾਈਵਰਸੀਫਿਕੇਸ਼ਨ ਜਿਹੜੀ ਸਮੇਂ ਦੀ ਵੱਡੀ ਲੋੜ ਆ, ਜਿਹੜਾ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣ ਲਈ ਪਿਛਲੇ ਸਾਲ 1000 ਕਰੋੜ ਰੁਪਇਆ ਸਰਕਾਰ ਨੇ ਰੱਖਿਆ ਸੀਗਾ, ਜਿਹੜਾ ਇਸ ਵਾਰ ਘਟਾ ਕੇ 575 ਕਰੋੜ ਆ। 425 ਕਰੋੜ ਰੁਪਇਆ ਜਿਹੜਾ ਉਹ 'ਚ ਕਟੌਤੀ ਹੋਈ ਆ। ਕਹਿਣ ਤੋਂ ਭਾਵ ਵੀ 45% ਉਹ ਘਟਾ ਦਿੱਤਾ ਗਿਆ। ਸਿੱਧੀ ਬਿਜਾਈ ਚਾਹੇ ਸਰਕਾਰ ਗੱਲ ਕਰ ਰਹੀ ਸੀ ਕਰਵਾਉਣ ਦੀ, ਜਿਹਦੇ ਨਾਲ ਪਾਣੀ ਵੀ ਬਚਣਾ ਸੀਗਾ। ਮੂੰਗੀ ਦੀ ਫਸਲ ਦੇ ਉੱਪਰ MSP ਦੇਣ ਦੀ ਗੱਲ ਕੀਤੀ ਗਈ ਸੀ। ਸੋ ਇਹ ਵੀ ਜਿਹੜਾ ਇਹ ਸਰਕਾਰ ਨੇ ਜਿਹੜਾ ਇਹ ਪੈਸਾ ਤਕਰੀਬਨ ਅੱਧਾ ਹੀ ਰਹਿਣ ਦਿੱਤਾ। ਸੋ ਵੀ ਮੈਂ ਸਮਝਦਾ ਕਿ ਕਿਸਾਨਾਂ ਦੇ ਨਾਲ ਜਿਹੜਾ ਇਹ ਵੀ ਇੱਕ ਤਰ੍ਹਾਂ ਦਾ ਧੱਕੇਸ਼ਾਹੀ ਹੋਈ ਆ। ਸੋ ਉਹਦੇ ਨਾਲ ਹੀ ਡੇਅਰੀ ਆ ਜਿਹੜੀ ਸਹਾਇਕ ਧੰਦਾ, ਸਾਡੇ ਨੌਜਵਾਨ ਜਿਹੜੇ ਵਿਦੇਸ਼ ਜਾ ਰਹੇ ਆ ਉਹਨਾਂ ਨੂੰ ਬਾਹਰ ਜਾਣ ਤੋਂ ਰੋਕਣ ਦੇ ਲਈ, ਤੇ ਚਾਹੇ ਛੋਟਾ ਕਿਸਾਨ ਆ, ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਵੀ ਆਮ ਵਿਅਕਤੀ ਆ, ਉਹ ਇਹ ਜਿਹੜਾ ਡੇਅਰੀ ਦਾ ਕਿੱਤਾ ਕਰ ਸਕਦਾ। ਸੋ ਇਹਦੇ ਲਈ ਜਿਹੜੀ ਹਰਿਆਣਾ ਗੌਰਮੈਂਟ ਨੇ MSP ਜਿਹੜੀ ਉੱਥੇ ਫਿਕਸ ਕੀਤੀ ਆ ਮੱਝ ਦੇ ਦੁੱਧ 'ਤੇ, ਗਾਂ ਦੇ ਦੁੱਧ 'ਤੇ, ਲੇਕਿਨ ਸਾਡੇ ਇੱਥੇ ਰੇਟ ਬੜੇ ਜਿਹੜੇ ਘੱਟ ਨੇ ਅਤੇ ਹੋਰ ਵੀ ਜਿਹੜੇ ਉਹ ਸਰਦੀਆਂ ਵਿੱਚ ਰੇਟ ਜ਼ਿਆਦਾ ਘੱਟ ਜਾਂਦੇ ਨੇ, ਜਿਹਦੇ ਨਾਲ ਇਹ ਜਿਹੜਾ ਕਿੱਤਾ ਜਿਹੜਾ ਲਾਹੇਵੰਦ ਧੰਦਾ ਨਹੀਂ ਰਹਿ ਰਿਹਾ, ਲੋਕਾਂ ਨੂੰ ਘਾਟਾ ਪੈ ਰਿਹਾ। ਹੋਰ ਵੀ ਇਹਦੇ ਵਿੱਚ ਬੜਾ ਕੁਛ ਕਰਨ ਦੀ, ਡੇਅਰੀ ਨੂੰ ਪ੍ਰਮੋਟ ਕਰਨ ਦੇ ਲਈ ਲੋੜ ਸੀਗੀ, ਚਾਹੇ ਨੌਜਵਾਨਾਂ ਨੂੰ ਲੋਨ ਦੇਣ ਦੀ ਗੱਲ ਸੀਗੀ। ਸੋ ਇਸ ਪਾਸੇ ਜਿਹੜਾ ਇਹ ਧਿਆਨ ਨਹੀਂ ਦਿੱਤਾ ਗਿਆ। ਸੋ ਉਹਦੇ ਨਾਲ ਹੀ ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰਦੇ ਹਾਂ, ਪੁਲਿਸ ਦੇ ਲਈ ਕਾਫੀ ਬਜਟ ਵਧਾਇਆ ਗਿਆ, ਗੱਡੀਆਂ ਵੀ ਲੈ ਕੇ ਦਿੱਤੀਆਂ ਗਈਆਂ, ਲੇਕਿਨ ਅੱਜ ਵੀ ਜਿਹੜੀਆਂ ਰੋਜ਼ ਕਤਲ ਹੋ ਰਹੇ ਨੇ, ਰੋਜ਼ ਲੁੱਟ ਖੋਹ ਹੋ ਰਹੀਆਂ ਨੇ, ਕਿਸੇ ਵੀ ਸੁੰਨੇ ਰਸਤੇ ਦੇ ਵਿੱਚ ਆਪਾਂ ਜਾਂਦੇ ਹਾਂ, ਇਹ ਨਹੀਂ ਪਤਾ ਵੀ ਕਿੱਥੇ ਤੁਹਾਡੇ ਤੋਂ ਕਿਸੇ ਨੇ ਕੁਛ ਨਾ ਕੁਛ ਖੋਹ ਲੈਣਾ ਆਮ ਵਿਅਕਤੀ ਤੋਂ। ਸੋ ਇਸ ਪਾਸੇ ਸਰਕਾਰ ਨੂੰ ਜਿਹੜਾ ਧਿਆਨ ਦੇਣ ਦੀ ਲੋੜ ਹੈਗੀ ਆ। ਉਹਦੇ ਨਾਲ ਹੀ ਫਰਿਸ਼ਤੇ ਸਕੀਮ 'ਚ ਪੈਸੇ ਰੱਖੇ ਗਏ ਆ। ਜਿਹੜੇ ਐਕਸੀਡੈਂਟ ਹੋ ਰਹੇ ਨੇ, ਉਹ ਜਿਹੜੇ ਮੈਂ ਦੇਖਿਆ ਕਿ ਮੈਂ ਅੱਜ ਵੀ ਲੁਧਿਆਣੇ ਤੋਂ ਆਇਆ ਕਿ ਕਿੰਨੇ ਲੋਕ ਜਿਹੜੇ ਰੋਂਗ ਸਾਈਡ ਆਉਂਦੇ ਨੇ, ਫਲਾਈਓਵਰਾਂ 'ਤੇ ਪੂਰੀ ਸਪੀਡ 'ਤੇ ਆਉਂਦੇ ਨੇ। ਸੋ ਇਹ ਸਖਤੀ ਦੇ ਨਾਲ ਜਿਹੜੇ ਟ੍ਰੈਫਿਕ ਰੂਲਸ ਨੇ, ਇਹ ਲਾਗੂ ਕਰਨ ਦੀ ਬੜੀ ਵੱਡੀ ਲੋੜ ਆ ਕਿ ਅਸੀਂ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਐਕਸੀਡੈਂਟਾਂ ਤੋਂ ਬਚਣਾ। ਇਹਦੇ ਲਈ ਮੀਡੀਆ ਦੀ ਵੀ ਵੱਡੀ ਮੈਂ ਸਮਝਦਾ ਕਿ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਇਹ ਹਾਦਸਿਆਂ ਤੋਂ ਲੋਕਾਂ ਨੂੰ ਅਸੀਂ ਬਚਾ ਸਕੀਏ। ਸੋ ਉਹਦੇ ਨਾਲ ਹੀ ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਗਏ ਆ, ਉਹਦੇ ਵਿੱਚ ਵੀ ਜਿਹੜੀ ਸਿਰਫ ਡੋਲੋ ਅਤੇ ਪੈਰਾਸੀਟਾਮੋਲ ਵਰਗੀਆਂ ਦਵਾਈਆਂ ਮਿਲਦੀਆਂ, ਜਿਹੜੀਆਂ ਗਰੀਬਾਂ ਨੂੰ ਲੋੜ ਆ, ਹੋਰ ਵੀ ਦਵਾਈਆਂ ਜਿਹੜੀਆਂ ਉੱਥੇ ਜਿਹੜੀਆਂ ਇਹ ਮਿਲਣੀਆਂ ਚਾਹੀਦੀਆਂ ਨੇ। ਸੋ ਕਹਿਣ ਤੋਂ ਭਾਵ ਕਿ ਦਿਖਾਵਾ, ਐਡਵਰਟਾਈਜ਼ਮੈਂਟ ਜ਼ਿਆਦਾ ਆ, ਲੇਕਿਨ ਗਰਾਊਂਡ 'ਤੇ ਜਿਹੜਾ ਕੰਮ ਘੱਟ ਹੋ ਰਿਹਾ। ਸੋ ਇਸ ਲਈ ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਵੱਧ ਤੋਂ ਵੱਧ ਧਿਆਨ ਦੇਣ। ਮੁਲਾਜ਼ਮਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ, ਚਾਹੇ ਡੀਏ ਦੀ ਕਿਸ਼ਤ ਆ, ਉਹ ਵੀ ਹਜੇ ਤੱਕ ਮੁਲਾਜ਼ਮਾਂ ਨੂੰ ਨਹੀਂ ਮਿਲੀ, ਅਤੇ ਉਹਦੇ ਨਾਲ ਹੀ ਜਿਹੜੀ ਭਰਤੀ ਹੈਗੀ ਆ ਪੁਲਿਸ ਦੇ ਬਹੁਤ ਡਿਪਾਰਟਮੈਂਟਾਂ ਦੇ ਵਿੱਚ ਨੌਜਵਾਨਾਂ ਦੀ ਭਰਤੀ ਜਿਹੜੀਆਂ ਉਹਨਾਂ ਦੀ ਰਿਟਨ ਵੀ ਹੋ ਚੁੱਕੀ ਆ, ਕਈ ਜਗ੍ਹਾ ਇੰਟਰਵਿਊ ਹੋ ਚੁੱਕੀ, ਲੇਕਿਨ ਅਜੇ ਤੱਕ ਉਹ ਆਪਦਾ ਰਿਜ਼ਲਟ ਉਡੀਕ ਰਹੇ ਨੇ। ਸੋ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਸਾਰੇ ਡਿਪਾਰਟਮੈਂਟਾਂ ਦੇ ਵਿੱਚ, ਖਾਸ ਤੌਰ 'ਤੇ ਜਿੱਥੇ ਪ੍ਰਕਿਰਿਆ ਪੂਰੀ ਹੋ ਚੁੱਕੀ, ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਆਪਣੀ ਡਿਊਟੀ 'ਤੇ ਜੁਆਇਨ ਕਰਾਇਆ ਜਾਵੇ। ਸੋ ਇਹ ਜਿਹੜਾ ਬਜਟ ਹੈਗਾ, ਇਹਦੇ ਕਾਫੀ ਵੱਡੇ ਪੱਧਰ 'ਤੇ ਸਾਡੀਆਂ ਔਰਤਾਂ ਨੂੰ, ਸਾਡੇ ਮੁਲਾਜ਼ਮਾਂ ਨੂੰ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਇਹਨੇ ਨਿਰਾਸ਼ ਕੀਤਾ। ਸੋ ਇਸ ਲਈ ਮੈਂ ਇਸ ਬਜਟ ਦੇ ਵਿਰੋਧ ਦੇ ਵਿੱਚ ਹਾਂ। ਧੰਨਵਾਦ ਜੀ।
ਅਯਾਲੀ ਸਾਹਿਬ, ਜਿੱਦਾਂ ਅੱਜ ਵਿਰੋਧ ਤੇ ਜਿਹੜਾ ਹੈ
ਦੇਖੋ, ਮੈਂ ਤਾਂ ਇਹ ਸਮਝਦਾ ਕਿ ਸਾਨੂੰ ਮਰਿਆਦਾ ਬਣਾ ਕੇ ਰੱਖਣ ਦੀ ਲੋੜ ਹੈਗੀ ਹੈ ਨਾ। ਜੇ ਉਹ ਕੁਛ ਟਾਈਮ ਦੇ ਵੀ ਦੇਣਾ ਬਣਦਾ ਸੀਗਾ, ਕੋਈ ਫਰਕ ਨਹੀਂ ਪੈਂਦਾ। 15-20 ਮਿੰਟ ਖਰਾਬ ਵੀ ਹੋਏ, ਮਾਹੌਲ ਵੀ ਖਰਾਬ ਹੋਇਆ, ਉਹ ਮੇਰਾ 2-4 ਮਿੰਟ 'ਚ ਕਈ ਵਾਰ ਭਾਸ਼ਣ ਉਹ ਕਨਕਲੂਡ ਹੋ ਸਕਦਾ। ਸੋ ਇਸ ਲਈ ਸਰਕਾਰੀ ਪੱਖ ਨੂੰ, ਵਿਰੋਧੀ ਪੱਖ ਨੂੰ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਜਿਹੜੀ ਹਾਊਸ ਦੀ ਮਰਿਆਦਾ ਬਣਾ ਕੇ ਰੱਖੀਏ। ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਦੇ ਵਿੱਚ, ਅਤੇ ਪੂਰੀ ਦੁਨੀਆ ਵਿੱਚ ਬੈਠੇ ਜਿਹੜੇ ਪੰਜਾਬੀ ਨੇ ਉਹ ਸਾਨੂੰ ਦੇਖ ਰਹੇ ਨੇ ਕਿ ਜਿਹੜੇ ਅਸੀਂ ਨੁਮਾਇੰਦੇ ਚੁਣ ਕੇ ਭੇਜੇ ਆ, ਉੱਥੇ ਸਾਡੇ ਪੰਜਾਬ ਦੇ ਲਈ, ਸਾਡੇ ਮਸਲਿਆਂ ਲਈ, ਸਾਡੇ ਮੁੱਦਿਆਂ ਲਈ ਕੀ ਗੱਲ ਕਰਦੇ ਆ। ਲੇਕਿਨ ਕਈ ਵਾਰ ਇੱਥੇ ਇਹੋ ਜਿਹਾ ਮਾਹੌਲ ਹੁੰਦਾ ਕਿ ਸਾਨੂੰ ਕਈ ਵਾਰ ਆਪਣੇ ਆਪ ਸ਼ਰਮ ਆਉਂਦੀ ਆ। ਸੋ ਇਸ ਲਈ ਸਾਨੂੰ ਚਾਹੀਦਾ ਕਿ ਅਸੀਂ ਹਰੇਕ ਦਾ ਸਤਿਕਾਰ ਵੀ ਕਰੀਏ ਤੇ ਉੱਥੇ ਮਰਿਆਦਾ ਨੂੰ ਅਸੀਂ ਬਹਾਲ ਰੱਖੀਏ ਹਾਊਸ ਦੀ ਨੂੰ, ਬੜਾ ਪਵਿੱਤਰ ਹਾਊਸ ਆ। ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਹੀ ਕਿ ਅਸੀਂ ਕਦੇ ਕਿਸੇ ਦੇ ਜਾਤੀ ਖਿਲਾਫ ਨਹੀਂ ਕਦੇ ਬੋਲੇ, ਪੋਜ਼ੀਟਿਵ ਗੱਲ ਕਰਨੀ ਆ, ਮੁੱਦੇ ਦੀ ਗੱਲ ਕਰਨੀ ਆ, ਜਿਹਦੇ ਨਾਲ ਕੋਈ ਪੰਜਾਬ ਦਾ ਜਾਂ ਲੋਕਾਂ ਦਾ ਭਲਾ ਹੋ ਸਕੇ। ਸੋ ਇਸ ਲਈ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਸੇ ਸਾਰੇ ਹੀ ਮੈਂਬਰ ਸਾਹਿਬਾਨ ਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ।
ਅਯਾਲੀ ਸਾਹਿਬ, ਘਰ ਵਾਪਸੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ ਕਈ ਲੀਡਰਸ ਦੀ, ਭਾਜਪਾ ਨਾਲ ਗਠਬੰਧਨ ਦੀਆਂ ਚਰਚਾ ਚੱਲ ਰਹੀਆਂ ਨੇ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿਹੜੀ ਵੀ ਘਰ ਵਾਪਸੀ ਉਹਨਾਂ ਪਰਿਵਾਰ 'ਚ ਵਾਧਾ ਹੁੰਦਾ, ਉਹਦਾ ਫਾਇਦਾ ਹੀ ਮਿਲਣਾ ਪਾਰਟੀ ਨੂੰ। ਹਾਂਜੀ, ਚੰਗੀ ਗੱਲ ਹੈਗੀ ਆ।
ਭਾਜਪਾ ਦੇ ਨਾਲ ਗਠਬੰਧਨ ਦੀ ਚਰਚਾ ਚੱਲ ਰਹੀ ਹੈ।
ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਖਾਸ ਤੌਰ ਤੇ ਪੰਜਾਬ ਦੀਆਂ ਮੰਗਾਂ ਨੇ, ਚੰਡੀਗੜ੍ਹ ਦਾ ਮਸਲਾ ਹੈਗਾ, ਉਹਦੇ ਨਾਲ ਹੀ ਪੰਜਾਬੀ ਬੋਲਦੇ ਇਲਾਕਿਆਂ ਦਾ ਪਾਣੀਆਂ ਦਾ ਮਸਲਾ ਹੈਗਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈਗਾ, ਅੰਮ੍ਰਿਤਪਾਲ ਸਿੰਘ ਉਹਦੇ ਸਾਥੀਆਂ ਨੂੰ ਜਿਹੜਾ ਅਸਾਮ ਦੇ ਵਿੱਚ ਭੇਜਿਆ ਉਹਨਾਂ ਨੂੰ ਵਾਪਸ ਪੰਜਾਬ ਲੈ ਕੇ ਆਉਣ ਦਾ, ਰਿਹਾ ਕਰਨ ਦਾ ਮਸਲਾ ਹੈਗਾ, ਕਿਸਾਨਾਂ ਦੇ ਮਸਲੇ ਆ। ਜੇ ਮਸਲੇ ਹੱਲ ਕਰ ਦਿੰਦੇ ਬੀਜੇਪੀ ਤਾਂ ਮੇਰਾ ਖਿਆਲ ਆ ਫਿਰ ਅਲਾਇੰਸ ਦੇ ਵਿੱਚ ਸਾਨੂੰ ਬਹੁਤ ਵੱਡਾ ਫਾਇਦਾ ਹੋਊ ਦੋਨਾਂ ਪਾਰਟੀਆਂ ਨੂੰ। ਜੇ ਨਹੀਂ ਹੁੰਦੇ ਤਾਂ ਉਹਦੇ ਵਿੱਚ ਮੈਂ ਸਮਝਦਾ ਕਿ ਫਿਰ ਉਹਦੇ ਵਿੱਚ ਨੁਕਸਾਨ ਵੀ ਹੈਗਾ ਵਾ।
ਇਹ ਸਭ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਲਈ ਧੋਖਾ, ਪਰ ਸਰਕਾਰ ਤਾਂ ਕਹਿ ਰਹੀ ਨਾ ਕਿਸਾਨ ਹਿਤੈਸ਼ੀ ਅਸੀਂ, ਉਹਨਾਂ ਜਗ੍ਹਾ ਦੇ ਉੱਤੇ ਵੀ ਪਾਣੀ ਟੇਲਾਂ ਤੱਕ ਪਹੁੰਚਾ ਰਹੇ ਸੀ, ਜਿੱਥੇ ਕਦੇ ਪਾਣੀ ਨਹੀਂ ਆਉਂਦਾ ਸੀ।
ਦੇਖੋ, ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ, ਜਿਹੜੀ ਸਰਕਾਰ ਲੋਕਾਂ ਨੇ ਐਡਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ, 92 ਸੀਟਾਂ ਜਿਤਾਈਆਂ, ਲੇਕਿਨ ਜਿੱਥੇ ਵੀ ਕੋਈ ਕਮੀ ਹੈਗੀ ਆ ਅਸੀਂ ਉਹ ਧਿਆਨ ਜ਼ਰੂਰ ਲਿਆਉਣੀ ਆ ਕਿ ਠੀਕ ਆ, ਉਹ ਵੀ ਕੰਮ ਚੱਲ ਰਹੇ ਨੇ। ਕਿਸਾਨਾਂ ਦਾ ਜਿਹੜਾ ਟਿਊਬਵੈੱਲਾਂ ਦੇ ਬਿੱਲ ਨੇ ਅਕਾਲੀ ਦਲ ਦੀ ਸਰਕਾਰ ਨੇ ਮਾਫ ਕੀਤੇ ਹੋਏ ਨੇ, ਉਹ ਵੀ ਕੰਟੀਨਿਊ ਚੱਲ ਰਹੇ ਨੇ। ਲੇਕਿਨ ਉਹਦੇ ਨਾਲ ਹੀ ਜਿਹੜੇ ਬਜਟ ਦੇ ਵਿੱਚ ਹੋਰ ਅਸੀਂ ਜੇ ਇਸ ਕਿੱਤੇ ਨੂੰ, ਕਿਉਂਕਿ ਅੱਜ ਕਿਸਾਨ ਸਾਡੇ ਜਿਹੜੇ ਧਰਨੇ ਦੇ ਰਹੇ ਨੇ ਆਪਦੀਆਂ ਮੰਗਾਂ ਦੇ ਲਈ, ਇੱਥੋਂ ਤੱਕ ਕਿ ਇਹ ਸਰਕਾਰ ਨੇ ਤਾਂ MSP ਦੇਣ ਦੀ ਵੀ ਗੱਲ ਕੀਤੀ ਸੀਗੀ ਵੋਟਾਂ ਤੋਂ ਪਹਿਲਾਂ ਇਹਨਾਂ ਦੇ ਲੀਡਰ ਸਾਹਿਬਾਨ ਨੇ, ਲੇਕਿਨ ਸਾਨੂੰ ਪਤਾ ਵੀ ਨਹੀਂ ਦੇ ਸਕਦੇ, ਲੇਕਿਨ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਤੇ ਸੋ ਇਸ ਤਰ੍ਹਾਂ ਦੇ ਕਾਫੀ ਜਿਹੜੇ ਕਿਸਾਨਾਂ ਨੂੰ ਉਮੀਦਾਂ ਸੀਗੀਆਂ ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ ਬਜਟ।
ਮਾਲਵਾ ਕਨਾਲ ਦਾ ਵੀ ਜ਼ਿਕਰ ਹੋਇਆ ਵਿਧਾਨ ਸਭਾ ਦੇ ਵਿੱਚ।
ਦੇਖੋ, ਉਹਦੇ ਲਈ ਬਜਟ ਤਾਂ ਕੋਈ ਰੱਖਿਆ ਨਹੀਂ ਗਿਆ, ਦੇਖਦੇ ਕਿੱਦਾਂ ਬਣਾਉਂਦੇ ਆ। ਹਾਂ, ਬਜਟ ਦਾ ਪ੍ਰੋਵੀਜ਼ਨ ਨਹੀਂ ਹੈਗਾ ਉਹਦੇ ਵਿੱਚ। ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।